ਹਾਂਜੀ ਵੀਰੇ, ਤੁਹਾਡਾ ਨਾਮ ਕੀ ਆ?
ਮੇਰਾ ਨਾਮ ਕਰਨੈਲ ਸਿੰਘ ਹੈ ਜੀ।
ਤੇ ਤੁਸੀਂ ਕਿਹੜੇ ਪਿੰਡ ਤੋਂ?
ਪਿੰਡ ਪਿੱਪਲ ਥੇ ਜੀ, Haryana.
ਠੀਕ ਹੈ ਜੀ, ਤੇ ਤੁਹਾਡੇ ਕਿੱਦਾਂ ਹੋਇਆ ਜੀ?
ਮੇਰੇ ਆ ਜਦੋਂ ਪੁ- Police ਨੇ ਘੇਰਾ ਪਾ ਲਿਆ ਜੀ, ਪਿੱਛੋਂ ਆ ਗਏ ਸਾਰੇ, ਉਦੋਂ ਵੱਜਾ ਜੀ ਗੋਲਾ ਮੇਰੇ।
ਗੋਲਾ ਵੱਜਿਆ ਜੀ?
ਹਾਂਜੀ, ਗੋਲਾ ਮਾਰਿਆ ਜੀ ਨੇ।
ਠੀਕ ਹੈ ਜੀ, ਸਿੱਧਾ ਹੀ ਗੋਲਾ ਜੀ?
ਹਾਂਜੀ, ਸਿੱਧਾ ਮਾਰਿਆ, ਨਿਸ਼ਾਨਾ ਬੰਨ ਕੇ ਪੂਰਾ।
ਠੀਕ ਹੈ ਜੀ।
ਪੱਟ ਦੇ ਵਿੱਚ।
ਠੀਕ ਹੈ ਜੀ, ਤੁਹਾਨੂੰ।
ਪਹਿਲਾਂ ਆਪਣੇ ਵਾਲੀ ਐਂਬੂਲੈਂਸਾਂ ਸਾੜ ਦੇਣ, ਇਹ ਭੱਜਣਗੇ ਤਾਂ ਉਹ ਹਟਣਗੇ। ਉਹਨਾਂ ਨੂੰ ਪਤਾ ਵੀ ਐਂਬੂਲੈਂਸਾਂ ਖੜੀਆਂ ਨੇ ਇੱਥੇ।
ਚੱਲੋ ਮੇਰਾ ਵੀਰ।